ਐ ਉਹਨੇ ਅਗਲੀ ਨੇ ਬੈੱਡ ਮੱਲਿਆ ਵਾ, ਐ ਬੈੱਡ ਤੇ ਚੜ ਕੇ ਬੈਠੀ ਆ।
ਬਣਾ ਦਿਆ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਤੇ ਟਾਈਮ ਹੋ ਗਿਆ ਸਵੇਰ ਦਾ ਦਸ ਵਜੇ ਦਾ, ਤੇ ਅੱਜ ਕੰਮ ਤੇ ਅਸੀਂ ਬਹੁਤ ਕਰ ਲਏ ਪਰ ਵਲੌਗ ਦੀ ਸ਼ੁਰੂਆਤ ਨਹੀਂ ਕਰ ਪਾਏ, ਕਿਉਂਕਿ ਗੱਲਾਂ 'ਚ ਅਸੀਂ ਇੰਨੇ ਮਸਤ ਹੋ ਗਏ ਨਾ ਵੀ ਸਾਨੂੰ ਵਲੌਗ ਦੀ ਸ਼ੁਰੂਆਤ ਕਰਨ ਦਾ ਚੇਤਾ ਹੀ ਨਹੀਂ ਰਿਹਾ। ਤੇ ਸਵੇਰੇ ਸਵੇਰੇ ਆ ਗਏ ਸੀਗੇ ਆਪਾਂ ਮੰਮੀ ਉਹਨਾਂ ਦੇ ਕੋਲੋਂ ਸਾਢੇ ਸੱਤ ਵਜੇ ਘਰ ਆਣ ਕੇ ਪ੍ਰਭ ਨੂੰ ਸਕੂਲ ਭੇਜਿਆ, ਸਕੂਲ ਭੇਜ ਕੇ ਤੇ ਫਿਰ ਛੋਟੇ ਮੋਟੇ ਘਰ ਦੇ ਕੰਮ ਕੀਤੇ, ਸਾਫ਼ ਸਫਾਈ ਕੀਤੀ। ਅੱਜ ਸਭ ਤੋਂ ਮੇਨ ਕੰਮ ਜਿਹੜਾ ਘਰ ਦਾ ਉਹ ਕੀਤਾ ਕਿ ਅੱਜ ਆਪਾਂ ਸਾਰੇ ਹੀ ਆਪਣੇ ਬੂਟਿਆਂ ਦੀ ਜਿਹੜੀ ਸਾਫ਼ ਸਫਾਈ ਕੀਤੀ ਤੇ ਜਿੰਨਾ ਉਹਨਾਂ ਦੇ ਵਿੱਚ ਗੰਦ ਪਾਇਲ ਸੀਗਾ ਉਹ ਕੱਢਿਆ, ਗੋਡੀ ਦਿੱਤੀ ਉਹਨਾਂ ਨੂੰ। ਤੇ ਅੱਜ ਸਾਡੇ ਬੂਟੇ ਵੀ ਕਹਿੰਦੇ ਹੋਣੇ ਕਿ ਕੀ ਆਂਦੇ ਹੁੰਦੇ ਆ, ਅਹ ਸਾਲ ਬਾਅਦ ਤੇ ਰੂੜੀ ਦੀ ਵੀ ਸੁਣੀ ਜਾਂਦੀ ਹੈ ਨਾ ਕਵਲ, ਸਾਲ ਬਾਅਦ ਤੇ ਰੂੜੀ ਵੀ ਦੀ ਵੀ ਸੁਣੀ ਜਾਂਦੀ ਆ। ਅੱਜ ਬੂਟੇ ਸਾਡੇ ਵੀ ਆਂਦੇ ਹੋਣੇ ਕਿਤੇ ਸਾਡੀ ਵੀ ਸੁਣੀ ਗਈ ਹੈ, ਕਿਤੇ ਅਸੀਂ ਵੀ ਅੱਜ ਗੰਗਾ ਹੀ ਨਹਾਤੇ ਆ, ਸਾਡੀ ਸੁਣੀ ਗਈ ਆ ਤੇ ਸਾਡੀ ਸਾਫ਼ ਸਫਾਈ ਹੋਣ ਡਈ ਹੈ, ਸਾਡੇ ਚੋਂ ਗੰਦ ਪਿੱਲ ਕੱਢਿਆ ਜਾਂਦਾ, ਭੀੜ ਬੜੀ ਪਈ ਸੀ,
ਸ਼ੁਕਰ ਮਨਾਉਂਦੇ ਹੋਣੇ ਸਾਡੇ
ਸ਼ੁਕਰ ਮਨਾਉਂਦੇ ਹੋਣੇ ਆ ਵਿਚਾਰੇ। ਤੇ ਵਾਕਈ ਸਹੀ ਗੱਲ ਵੈਸੇ ਸਾਡੇ ਬੂਟਿਆਂ ਦੀ ਬਹੁਤ ਬੁਰੀ ਹਾਲਤ ਹੋਈ ਪਈ ਸੀਗੀ, ਤੇ ਅੱਜ ਇਹਨਾਂ ਦੀ ਐ ਗੋਡੀ ਕੀਤੀ, ਸਾਫ਼ ਸਫਾਈ ਕੀਤੀ, ਵਿੱਚ ਉਹਨਾਂ ਦੇ ਸਾਰਾ ਕੂੜਾ ਕਰਕਟ ਜਿਹੜਾ ਹੈਗਾ ਇਹ ਗੰਦ ਪਿੱਲ ਜਿਹਾ ਉੱਗਿਆ ਸੀ ਵਿੱਚ ਘਾਹ ਬੂਟੀ, ਉਹ ਕੱਢੀ ਆ। ਤੇ ਅੱਜ ਇਹ ਗੱਲਾਂ ਮੈਂ ਤੇ ਕਵਲ ਨੇ ਬਹੁਤ ਹੀ ਜ਼ਿਆਦੀਆਂ ਕਰ ਲਈਆਂ। ਸਭ ਤੋਂ ਪਹਿਲਾਂ ਅਸੀਂ ਗੱਲਾਂ ਕੀਤੀਆਂ ਬੰਦੇ ਦੇ ਵਿੱਚ ਆਏ ਹੰਕਾਰ ਦੀਆਂ, ਹਨਾ, ਵੀ ਬੰਦੇ 'ਚ ਹੰਕਾਰ ਜਿਹੜਾ ਆ ਜਾਂਦਾ ਨਾ ਉਹ ਬਿਲਕੁਲ ਚੰਗੀ ਗੱਲ ਨਹੀਂ ਹੁੰਦੀ। ਆਪਾਂ ਕਹਿ ਦਿੰਨੇ ਆ ਪਰ ਹੰਕਾਰ ਤੇ ਹਉਮੈ ਸਭ ਦੇ ਵਿੱਚ ਹੀ ਆ ਜਾਂਦੀ ਹੈ ਨਾ ਹੌਲੀ ਹੌਲੀ, ਜੋ ਜੋ ਬੰਦੇ ਦੇ ਕੋਲ ਪੈਸਾ ਆਈ ਜਾਂਦਾ ਵਾ ਤੇ ਬੰਦਾ ਕਹਿੰਦਾ ਕਿ ਖਣੀ ਬਾਅਦ ਵਿੱਚ ਮੈਂ ਹੀ ਮੈਂ ਆ, ਮੇਰੇ ਤੋਂ ਸਦਾ ਹੀ ਰਹਿਣਾ ਵਾ, ਤੇ ਉਹਦਾ ਕਰਕੇ ਫਿਰ ਬੰਦੇ ਨੂੰ ਹੌਲੀ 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 ਜਿਹੜਾ ਕਿ ਆ ਹੀ ਜਾਂਦਾ ਵਾ ਕਿ ਹਾਂ ਮੇਰੇ ਤੋਂ ਪੈਸਾ ਹੈਗਾ, ਮੇਰੇ ਤੋਂ ਗੱਡੀ ਹੈਗੀ।
ਮੁੱਕਦੀ ਗੱਲ ਯਾਰ, ਬੰਦਾ ਜਿੱਦਾਂ ਜਿੱਦਾਂ ਮਤਲਬ ਪੈਸੇ ਦੇ ਨਜ਼ਦੀਕ ਹੁੰਦਾ ਜਾਂਦਾ ਨਾ, ਆਪਣੇ ਖੂਨ ਦੇ ਰਿਸ਼ਤਿਆਂ ਤੋਂ ਦੂਰ ਹੁੰਦਾ ਜਾਂਦਾ।
ਆਪਣਿਆਂ ਤੋਂ, ਆਪਣੇ ਆਪਣੇ ਭੈਣ ਭਰਾਵਾਂ ਤੋਂ ਸਭ ਤੋਂ ਦੂਰ ਹੁੰਦਾ ਜਾਂਦਾ ਵਾ। ਤੇ ਉਹਨੂੰ ਇਹ ਕਿ ਬਸ ਮੇਰੇ ਤੋਂ ਸਿਵਾਏ ਹੋਰ ਕੋਈ ਹੈ ਹੀ ਨਹੀਂ ਆ, ਮੇਰੇ ਤੋਂ ਵੱਡਾ ਕੋਈ ਹੈ ਹੀ ਨਹੀਂ ਆ, ਤੇ ਮੈਂ ਜੇ ਮੇਰੇ
ਕਿ ਸ਼ਾਇਦ ਨਾ ਉਹਨੂੰ ਇਹ ਵਹਿਮ ਹੋ ਜਾਂਦਾ ਕਿ ਮੇਰੇ ਤੋਂ ਸਾਰੇ ਮੰਗ ਕੇ ਖਾਂਦੇ ਆ,
ਮੰਗ, ਹਾਂ ਮੇਰੇ ਤੋਂ ਕੋਈ ਮੰਗ ਨਾ ਲਵੇ।
ਹਨਾ, ਹਣੀ ਮੈਂ ਹੀ ਸਭ ਨੂੰ ਦੇਣਾ ਵਾ ਜਾਂ ਮੇਰਾ ਕਰਕੇ ਸਭ ਤੁਰੇ ਫਿਰਦੇ ਆ, ਮੇਰੇ ਪਿੱਛੇ ਤਾਂ ਵਾ ਕਿ ਮੇਰੇ ਕੋਲ ਪੈਸਾ ਹੈਗਾ ਵਾ ਤਾਂ ਮੇਰੀ ਜੀ ਹਜ਼ੂਰੀ ਕਰਦੇ ਆ, ਇਹ ਵਹਿਮ ਹੋ ਜਾਂਦੇ ਬੰਦੇ।
ਹੂੰ ਸਹੀ ਗੱਲ ਆ। ਹੂੰ ਹੂੰ ਪਰ ਇਹ ਨਹੀਂ ਆ ਵੀ ਅੱਜ ਕੱਲ ਜੇ ਕਿਸੇ ਦੇ ਵਿੱਚ ਕਿਸੇ ਦੇ ਕੋਲ ਪੈਸਾ ਨਾ ਤੇ ਉਹ ਆਪਣਾ ਹੀ ਖਾਊਗਾ, ਕਿਸੇ ਨੂੰ ਦਊਗਾ ਨਹੀਂ। ਤੇ ਜਿਹਦੇ ਤੋਂ ਨਹੀਂ ਹੈ ਨਾ ਉਹ ਵੀ ਕਿਸੇ ਤੋਂ ਮੰਗੂਗਾ ਨਹੀਂ, ਉਹ ਭਾਵੇਂ ਆਪਣੇ ਘਰ ਚਾਰ ਨਾ ਖਾ ਲੇ, ਭਾਵੇਂ ਆਪਣੇ ਘਰ ਲੂਣ ਨਾ ਕਰੇ, ਪਰ ਗੁਜ਼ਾਰਾ ਉਹ ਆਪਣੇ ਘਰ ਕਰੂਗਾ। ਅੱਜ ਕੱਲ ਸੈਲਫ ਰਿਸਪੈਕਟ ਨਾਮ ਦੀ ਚੀਜ਼ ਬਹੁਤ ਜ਼ਿਆਦੀ ਆ ਹਰ ਇਨਸਾਨ ਦੇ ਵਿੱਚ, ਤੇ ਕੋਈ ਕਿਸੇ ਦੇ ਥੱਲੇ ਲੱਗ ਕੇ ਖੁਸ਼ ਨਹੀਂ ਆ, ਕੋਈ ਕਿਸੇ ਤੋਂ ਮੰਗ ਕੇ ਖੁਸ਼ ਨਹੀਂ ਆ। ਤੇ ਵਾਕਈ ਚਾਹੀਦਾ ਵੀ ਨਹੀਂ ਮੰਗਣਾ, ਆਪਣਾ ਥੋੜਾ ਖਾਓ, ਥੋੜੇ 'ਚ ਗੁਜ਼ਾਰਾ ਕਰੋ ਬਸ, ਕਿਸੇ ਤੋਂ ਕਿਉਂ ਮੰਗਣਾ, ਆਪਣੀ ਮਿਹਨਤ ਕਰੋ ਜਿੰਨੀ ਹੋ ਸਕਦੀ ਆ, ਹਨਾ।
ਹੂੰ।
ਤੇ ਅੱਜ ਸਾਡੇ 'ਚ ਇਹ ਟੌਪਿਕ ਚੱਲਣ ਦਿਆ ਸੀ, ਇੱਕ ਹੋਰ ਕਿਹੜਾ ਚੱਲਣ ਦਿਆ ਸੀਗਾ? ਬੱਚਿਆਂ ਦਾ, ਬੱਚਿਆਂ ਦਾ ਬੱਚਿਆਂ ਦਾ ਕਿ ਪੁਰਾਣੀਆਂ ਬੀਬੀਆਂ ਕਿੱਦਾਂ ਅਸੀਂ ਹਜੇ ਵੀ ਵੇਖਦੇ ਹਾਂ, ਅਜੇ ਵੀ ਹਨਾ ਪੁਰਾਣੇ ਬਜ਼ੁਰਗ ਆਪਣੇ 'ਚ ਹੈਗੇ ਆ ਵੀ ਉਹ ਬੜੇ ਹਨਾ ਜਦੋਂ ਬੱਚਿਆਂ ਨੂੰ ਬੁਲਾਉਣਾ ਹੁੰਦਾ ਵਾ ਬੜੀਆਂ ਗਾਲਾਂ ਦਿੰਦੀਆਂ ਵਾ, ਬੜੇ ਮਤਲਬ ਕਿ ਉਹ ਉਹਨਾਂ ਦਾ ਪਿਆਰ ਹੁੰਦਾ।
ਇਹੀ ਜੋਬ ਵਾਲਾ, ਬੱਚਿਆਂ ਦਾ ਜੋਬ ਵਾਲਾ।
ਕਹਿੰਦੇ ਹੁੰਦੇ ਨਾ ਮਾਂ ਦੀਆਂ ਨਾਲ ਗਾਲਾਂ ਘਿਓ ਦੀਆਂ ਲਾਲਾਂ। ਹਾਂ, ਤੇ ਏਦਾਂ ਕਰਕੇ ਪੁਰਾਣੀਆਂ ਮੰਮੀਆਂ ਜਿਹੜੀਆਂ ਨੀ ਉਹ ਵੀ ਬੱਚਿਆਂ ਨੂੰ ਨਾ ਗਾਲ ਕੱਢ ਲੈਂਦੀਆਂ ਹੁੰਦੀਆਂ ਸੀ। ਤੇ ਅੱਜ ਕੱਲ ਆਪਾਂ ਬੱਚੇ ਨੂੰ ਸਿਖਾਉਂਦੇ ਹੀ ਇਹ ਆ ਕਿ ਨਹੀਂ ਬੱਚੇ ਗਾਲ ਨਹੀਂ ਕੱਢਣੀ, ਗਾਲ ਗੰਦੀ ਗੱਲ ਹੁੰਦੀ। ਤੇ ਵਾਕਈ ਸਹੀ ਗੱਲ ਹੈ ਨਾ, ਗਾਲਾਂ ਜਿਹੜੀਆਂ ਹੁੰਦੀਆਂ ਸੀ ਹੁੰਦੀਆਂ ਹੀ ਇਸ ਤਰੀਕੇ ਦੀਆਂ ਵਾ ਵੀ ਜਿਹੜਾ ਮਤਲਬ ਕਿ ਆਪਾਂ ਚਾਰ ਭੈਣ ਭਰਾਵਾਂ 'ਚ ਬੈਠੇ ਹੋਈਏ ਨਾ, ਆਪਣਾ ਬੱਚਾ ਕੋਈ ਐਵੇਂ ਦੀ ਗਾਲ ਕੱਢ ਦੇ ਜਾਂ ਐਵੇਂ ਦਾ ਬੋਲ ਜੇ ਨਾ, ਤੇ ਆਪਾਂ ਨੂੰ ਸ਼ਰਮ ਆਉਣ ਲੱਗ ਜਾਂਦੀ ਉੱਥੇ।
ਹਮ।
ਤੇ ਪਤਾ ਨੀ ਪੁਰਾਣੇ ਲੋਕ ਕਿਵੇਂ ਏਦਾਂ ਹਨਾ ਮਤਲਬ ਕਿ ਕਰ ਲੈਂਦੇ ਹੁੰਦੇ ਸੀ, ਉਹਨਾਂ ਦੇ ਬੱਚੇ ਸਾਹਮਣੇ ਤੁਰੇ ਫਿਰਦੇ ਹੁੰਦੇ, ਤੂੰ ਕੂੰਦੇ ਹੀ ਨਹੀਂ ਹੁੰਦੇ।
ਤੇ ਗਾਲ ਤਾਂ ਸਵਾ ਕੁੰਡੇ ਨਹੀਂ ਸੁਣਦੇ।
ਉਹਨਾਂ ਨੇ ਆਪਣੇ ਸਿਰਫ ਬੱਚਿਆਂ ਨੂੰ ਸਿਖਾਈਆਂ ਹੀ ਗਾਲਾਂ ਹੁੰਦੀਆਂ ਏ
ਮੋਸਟਲੀ ਬੰਦਿਆਂ ਨੂੰ ਵੀ ਗੱਲ ਕਰਦੇ ਆ ਵੇਖੋ, ਉਹਨਾਂ ਨੇ ਵੀ ਏਦਾਂ ਹੀ ਕਹਿਣਾ ਕੰਜਰ ਦੀ ਏਦਾਂ ਹੀ ਓਦਾਂ ਹੀ।
ਹੁਣ। ਹਾਂ,
ਉਹ ਤੇਰੀ।
ਪੁਰਾਣੇ ਬੰਦੇ ਵੀ ਐਵੇਂ ਹੀ ਕਰਦੇ ਅੱਜ ਤੱਕ। ਉਹਨਾਂ ਨੂੰ ਜੇ ਆਪਾਂ ਵੇਖਦੇ ਆ ਨਾ ਵੀ ਉਹ ਗਾਲਾਂ ਐਵੇਂ ਦੀਆਂ ਕੱਢਦੇ ਕਿ ਜਿਹੜੇ ਆਪਾਂ ਸਿਆਣੇ ਮਤਲਬ ਕਿ ਆਪਾਂ ਚਾਰ ਭੈਣ ਭਰਾਵਾਂ 'ਚ ਬੈਠੇ ਹੋਈਏ ਨਾ ਤੇ ਆਪਣਾ ਸੁਣ ਕੇ ਹੀ ਆਪਾਂ ਨੂੰ ਗੁੱਸਾ ਚੜ ਜਾਂਦਾ ਕਿ ਯਾਰ ਇਹਨਾਂ ਨੂੰ ਬੋਲਣ ਦੀ ਅਕਲ ਨਹੀਂ ਹੈਗੀ।
ਹਾਂ।
ਤੇ ਚੰਗੀ ਆ ਵੈਸੇ ਅੱਜ ਕੱਲ੍ਹ ਇਹ ਸਭ ਤੋਂ ਵੱਡੀ ਸਿੱਖਿਆ ਜਿਹੜੇ ਮਾਂ ਪਿਓ ਨੇ ਆਪਣੇ ਬੱਚਿਆਂ ਨੂੰ ਇਹ ਦੇ ਲਈ ਨਾ ਕਿ ਆਹ ਚੀਜ਼ ਨਹੀਂ ਚੰਗੀ ਤੇ ਆਹ ਚੰਗੀ ਆ। ਜਿਹੜੇ ਬੱਚੇ ਨੇ ਆਪਣੇ ਮਾਂ ਜਿਹੜੇ ਮਾਂ ਪਿਓ ਨੇ ਆਪਣੇ ਬੱਚੇ ਨੂੰ ਸਿਖਾ ਲਿਆ ਨਾ, ਉਹ ਮੈਂ ਨਹੀਂ ਸਭ ਤੋਂ ਵਧੀਆ ਮਾਂ ਪਿਓ ਉਹ ਹੋਊਗਾ। ਤੇ ਵਾਕਈ ਸਹੀ ਗੱਲ, ਮੈਂ ਮਾਨ ਨਹੀਂ ਕਰਦੀ ਪਰ ਆਪਣੇ ਪ੍ਰਭ ਨੂੰ ਹਨਾ ਕਵਲ ਦੇਖਿਆ ਅੱਜ ਤੱਕ ਕਦੀ ਸਾਡੇ ਪ੍ਰਭ ਨੇ ਨਾ ਅਸੀਂ ਉਹਨੂੰ ਅੱਜ ਤੱਕ ਕੋਈ ਗੱਲ ਸਿਖਾਈ ਸਿਖਾਈ ਕਿ ਮਤਲਬ ਕਿ ਬੱਚੇ ਨੂੰ ਰੋਕੋ, ਜਦੋਂ ਬੱਚੇ ਨੂੰ ਆਪਾਂ ਰੋਕਾਂਗੇ ਹਰ ਇੱਕ ਜਗ੍ਹਾ ਤੋਂ ਤੇ ਬੱਚੇ ਨੂੰ ਪਤਾ ਲੱਗੂਗਾ।
ਪਹਿਲੀ ਗੱਲ ਹੈ ਯਾਰ ਤੁਹਾਡੇ ਤੇ ਡਿਪੈਂਡ। ਹੁਣ ਤੁਸੀਂ ਤੁਹਾਨੂੰ ਮੈਂ ਮੈਂ ਇੰਨਾ ਟਾਈਮ ਰਹਿਣੀ ਆ ਨਾ ਤੁਹਾਡੇ ਕੋਲ, ਤੇ ਮੈਨੂੰ ਪਤਾ ਕਿ ਅਜੇ ਤੱਕ ਬਦਤਮੀਜ਼ੀ ਨਾਲ ਕਦੀ ਨਹੀਂ ਤੁਸੀਂ ਇੱਕ ਦੂਜੇ ਨਾਲ ਬੋਲੇ।
ਹੂੰ ਇਹ ਹਾਂ ਬਸ ਮਾਂ ਪਿਓ ਤੋਂ ਜਿੱਦਾਂ ਦੇ ਆਪਾਂ ਸੰਸਕਾਰ ਮਾਂ ਪਿਓ ਦਊਗਾ ਬੱਚੇ ਨੂੰ ਉਵੇਂ ਦੇ ਹੀ ਮਿਲਣਗੇ।
ਤੁਹਾਡੇ ਤੋਂ ਸੁਣੂਗਾ ਤੇ ਬੱਚਾ ਸਿੱਖੂਗਾ।
ਤੇ ਜਿਹੜੇ ਘਰਾਂ 'ਚ
ਸਗੋਂ ਕਿਸੇ ਟਾਈਮ ਹੋ ਜਾਂਦਾ ਕਿ ਅੰਕਲ ਗੁੱਸੇ 'ਚ ਵੀ ਮਾੜਾ ਜਿਹਾ ਵੀ ਹੈ ਕੁਛ ਕਹਿਣ ਲੱਗਣ ਤੇ ਆਂਟੀ ਟੋਕ ਦਿੰਦੇ ਉਸੇ ਟਾਈਮ।
ਮੈਂ ਉਸੇ ਵੇਲੇ ਡਾ ਉਹਨਾਂ ਨੂੰ ਰੋਕ ਉਸੇ ਵੇਲੇ ਰੋਕੀਦਾ ਵੀ ਨਹੀਂ ਇੱਦਾਂ ਨਹੀਂ ਬੋਲੀਦਾ, ਬੱਚੇ ਤੇ ਮਾੜਾ ਅਸਰ ਪੈਂਦਾ। ਜੇ ਅੱਜ ਆਪਾਂ ਕਰਦੇ ਹਾਂ ਤੇ ਕੱਲ੍ਹ ਨੂੰ ਆਪਣਾ ਬੱਚਾ ਵੀ ਕਰੂਗਾ ਇੱਦਾਂ। ਤੇ ਇਸ ਕਰਕੇ ਜੋ ਵੀ ਸਿਖਾਉਂਦਾ ਵਾ ਮਾਂ ਪਿਓ ਹੀ, ਸਭ ਤੋਂ ਵੱਡਾ ਕਸੂਰ ਹੁੰਦਾ ਘਰਦਿਆਂ ਦਾ। ਘਰ ਦੇ ਵਿੱਚ ਕਈ ਹੁਣ ਇਹ ਹੈ ਕਿ ਅਸੀਂ ਦੋ ਜਾਣੇ ਆ ਨਾ, ਅਸੀਂ ਦੋਵੇਂ ਜਾਣੇ ਰੋਕਦੇ ਆ ਨਾ ਪ੍ਰਭ ਨੂੰ ਹਰ ਇੱਕ ਗੱਲ ਤੋਂ। ਤੇ ਕਈ ਘਰਾਂ ਦੇ ਵਿੱਚ ਐਵੇਂ ਹੁੰਦਾ ਕਿ ਚਾਰ ਜੀ ਵੱਧ ਹੁੰਦੇ ਆ, ਜਿਵੇਂ ਦਾਦਾ ਦਾਦੀ, ਚਾਚਾ ਚਾਚੀ, ਤਾਇਆ ਤਾਈ ਲਾ ਲਓ, ਇੱਕ ਬੱਚੇ ਨੂੰ ਸ਼ਹਿ ਦਿੰਦਾ ਨਾ ਤੇ ਬੱਚਾ ਉੱਥੇ ਖੁਸ਼, ਜੇ ਇੱਕ ਜਣਾ ਉਹਦੀ ਗੱਲ ਵੱਲ ਵੇਖ ਕੇ ਖੁਸ਼ ਹੋਵੇ ਨਾ ਤੇ ਬੱਚੇ ਨੂੰ ਹੁੰਦਾ ਕਿ ਪਤਾ ਨਹੀਂ ਮੈਂ ਕਿੱਡਾ ਕੀ ਵਧੀਆ ਕੰਮ ਕੀਤਾ ਵਾ ਤੇ ਮੇਰੇ ਵੱਲ ਵੇਖ ਕੇ ਖੁਸ਼ ਹੁੰਦੇ, ਮੈਂ ਅੱਜ ਕੀਤਾ ਮੈਂ ਕੱਲ੍ਹ ਨੂੰ ਫੇਰ ਕਰਾਂ।
ਆਹ ਗੱਲ ਹੁੰਦੀ ਆ। ਤੇ ਤਾਂ ਕਰਕੇ ਉਹ ਬੱਚੇ ਨੂੰ ਜਦੋਂ ਸ਼ਹਿ ਮਿਲਣ ਲੱਗ ਜਾਏ ਨਾ, ਤੇ ਫਿਰ ਬੱਚਾ ਉਦੋਂ ਵਿਗੜਦਾ ਵਾ ਤੇ ਬੱਚਾ ਉਦੋਂ ਇਹੋ ਜਿਹੇ ਕੰਮ ਕਰਦਾ। ਹੁਣ ਕਈ ਲੋਕਾਂ ਨੂੰ ਆਪਾਂ ਵੇਖਿਆ ਹੀ ਆ, ਬੱਚੇ ਗਾਲਾਂ ਕੱਢਦੇ ਹੋਣਗੇ ਨਾ, ਮਾਂ ਪਿਓ ਹੱਸੂਗਾ, ਹਾਏ ਬੜੀਆਂ ਸੋਹਣੀਆਂ ਲੱਗਦੀਆਂ ਇਹਦੇ ਮੂੰਹ 'ਚੋਂ ਹਨਾ, ਕਿੰਨੀ ਖਰੀ ਨੀ, ਕਿੰਨੀ ਸੋਹਣੀ ਗਾਲ ਕੱਢਣੀ ਨੀ।
ਨਹੀਂ ਕਿੰਨੀ ਸੋਹਣੀ ਗਾਲ ਕੱਢਣ ਦੇ ਆਈ ਉਹ ਛੱਡੀ ਹੋਏ ਇਹਨੇ।
ਜਦੋਂ ਕੁੱਤੀ ਕਹਿੰਦਾ ਨਾ, ਨਿੱਕੇ ਜਿਹੇ ਮੂੰਹ 'ਚੋਂ ਬੜਾ ਹੀ ਫੱਬਦਾ, ਏਦਾਂ ਕਰਕੇ ਕਹਿਣਗੀਆਂ ਨਾ ਜਦੋਂ ਉਹ ਬਸ ਜਦੋਂ ਤੁਸੀਂ ਮਤਲਬ ਕਿ ਲਾ ਲਓ ਕਿ ਜਿਹੜੇ ਬੱਚੇ ਨੂੰ ਪਤਾ ਲੱਗਣ ਲੱਗ ਜਾਏ ਨਾ ਕਿ ਮੇਰੇ ਆਹ ਘਰ ਦੇ ਵਿੱਚ ਮੇਰੀ ਆਹ ਗੱਲ ਤੋਂ ਸਾਰੇ ਬੜੇ ਹੀ ਖੁਸ਼ ਹੁੰਦੇ ਆ, ਉਹ ਬੱਚਾ ਆਟੋਮੈਟਿਕਲੀ ਕਰੂਗਾ ਫਿਰ ਦੁਬਾਰਾ, ਉਹਨੂੰ ਆਦਤ ਪੈਂਦੀ।
ਸਹੀ ਗੱਲ ਆ। ਹਾਂ, ਤੇ ਦੁਬਾਰਾ ਕਹਿਣ ਤੋਂ ਵੀ ਤੁਸੀਂ ਨਹੀਂ ਨਾ ਜਦੋਂ ਟੋਕਦੇ ਆ ਆਪਾਂ।
ਹਾਂ, ਫਿਰ ਉਹਨੂੰ ਪਤਾ ਹੁੰਦਾ ਕਿ ਮੈਨੂੰ ਇਹ ਚੰਗਾ ਸਮਝਦੇ, ਮੇਰੇ ਇਹ ਕਿਹੜੀ ਕੋਈ ਮਾੜੀ ਗੱਲ ਆ। ਤੇ ਬਾਅਦ 'ਚ ਇਹ ਗੱਲ ਹੁੰਦੀ ਆ ਕਿ ਮਾਵਾਂ ਜਦੋਂ ਬੈਠੀਆਂ ਹੋਣ ਨਾ ਚੌਹਾਂ ਜਾਣਿਆਂ 'ਚ, ਜੇ ਕਿਤੇ ਬੱਚਾ ਉਦੋਂ ਗੱਲ ਕਰਦੇ, ਨਹੀਂ ਬੇਟਾ ਐਵੇਂ ਨਹੀਂ ਬੋਲੀਦਾ, ਬੇਟਾ ਐਵੇਂ ਨਹੀਂ, ਤੇ ਘਰੋਂ ਤੁਸੀਂ ਸਿਖਾਇਆ ਹੀ ਉਹ ਜਿਹਾ, ਤੇ ਫਿਰ ਨਿਆਣਾ ਕੀ ਕਰੇ? ਬੱਚੇ ਦੀ ਥੋੜੀ ਗਲਤੀ ਆ, ਤੁਹਾਡੀ ਗਲਤੀ ਆ। ਹੁਣ ਆਪਾਂ ਆਪਾਂ ਵੇਖੀਏ ਨਾ ਵੀ ਜਦੋਂ ਆਪਣੇ ਘਰ ਕੋਈ ਚਾਰ ਗੈਸਟ ਆਏ ਹੋਣ, ਠੀਕ ਹੈ, ਬੱਚੇ ਆਪਾਂ ਆਪਾਂ ਆਪਣੇ ਨੂੰ ਉਹ ਜਿਹਾ ਸਿਖਾਇਆ ਵੀ ਹਾਂ ਭਈ ਜਦੋਂ ਆਪਾਂ ਉਹਨਾਂ ਨੂੰ ਚਾਹ ਪਾਣੀ ਪਿਆਉਣ ਲੱਗੇ ਆ ਨਾ, ਬੇਟਾ ਤੁਸੀਂ ਉਹਨਾਂ ਦੇ ਲਾਗੇ ਨਹੀਂ ਜਾਣਾ, ਹਨਾ, ਤੇ ਉਹ ਬੱਚਾ ਉਵੇਂ ਦਾ ਹੀ ਸਿੱਖੂਗਾ। ਤੇ ਜਿਹੜੇ ਬੱਚੇ ਨੂੰ ਆਪਾਂ ਸਿਖਾਇਆ ਕਿ ਚੱਲ ਪੁੱਤ ਖਾ ਖਾ ਕੁਝ ਨਹੀਂ ਹੁੰਦਾ, ਹਨਾ, ਆਪਾਂ ਹੀ ਖਾਣਾ, ਤੇ ਉਹ ਜਦੋਂ ਚਾਰ ਭੈਣ ਭਰਾ ਬੈਠੇ ਹੋਣਗੇ ਨਾ, ਬੱਚਾ ਅਗਲੇ ਨੇ ਭਾਵੇਂ ਚਾਹ ਦੇ ਨਾਲ ਬਿਸਕੁਟ ਭੁਜੀਆ ਜਾਂ ਕੋਈ ਖਾਣ ਵਾਲੀ ਚੀਜ਼ ਫੜੀ ਹੋਵੇ ਜਾਂ ਨਾ ਹੋਵੇ, ਬੱਚਾ ਪਹਿਲੇ ਨੰਬਰ ਤੇ ਗਾੜੀ ਹੋ ਪਲੇਟ ਚੁੱਕ ਕੇ ਲੈ, ਪਲੇਟ ਵਿਹਲੀ ਕਰ ਦਿੰਦਾ, ਚੁੱਕ ਕੇ ਕੀ ਲੈਂਦਾ, ਵਿਹਲੀ ਕਰ ਦਿੰਦਾ ਵਾ।
ਆਪਾਂ ਹੀ ਖਾਣਾ, ਪਲੇਟ ਚੁੱਕ ਕੇ ਲੈ ਜਾਂਦਾ।
ਪੰਜਾਂ ਮਿੰਟਾਂ 'ਚ ਪਲੇਟ ਵਿਹਲੀ ਕਰ ਦਿੰਦਾ। ਉਹ ਵਿਹਲੀ ਤੇ ਚਲੋ ਉਹ ਵੀ ਵਿਹਲੀ ਵਾਲੀ ਵੀ ਦੂਰ ਦੀ ਗੱਲ ਆ, ਜਿਹੜਾ ਉਹ ਚਾਦਰ ਤੇ ਥੱਲੇ ਖਲਾਰਾ ਪਾ ਦਿੰਦਾ, ਵੇਖ ਵੇਖ ਕੇ ਜਿਹੜਾ ਗੁੱਸਾ ਚੜਦਾ ਨਾ, ਐ ਮਗਰੋਂ ਰੌਲਾ ਪਾਈਦਾ, ਹਾਏ ਕਿੱਦਾਂ ਦੇ ਜਵਾਕ ਹੀ ਆਹ ਸਿਖਾਇਆ ਸੀ ਇਹਨਾਂ ਨੇ।
ਮੈਂ ਨਾ ਇੱਕ ਵਾਰੀ ਟੀਵੀ ਤੇ ਮੈਂ ਨਾ ਟੀਵੀ ਤੇ ਮੈਂ ਤੁਹਾਨੂੰ ਦੱਸਦੀ ਆ, ਮੈਂ ਨਾ ਟੀਵੀ ਤੇ ਦੇਖਣ ਦੀ ਸੀ ਇੱਕ ਦਿਨ, ਉਹ ਨਾ ਏਦਾਂ ਹੀ ਮਤਲਬ ਜਿੱਦਾਂ ਆਪਾਂ ਨੀ ਗੱਲਾਂ ਕਰਦੇ ਪਏ, ਏਦਾਂ ਕਿਸੇ ਨੇ ਸਟੋਰੀ ਜੀ ਬਣਾਈ ਸੀਗੀ ਕਿ ਦੂਜਾ ਉਹ ਨਾ ਬੱਚੇ
ਹੂੰ ਹੂੰ ਆਹੋ ਮੈਂ ਵੇਖੀ ਇੱਕ ਦਿਨ ਇਹ ਸਾਹਮਣੇ ਤੇ ਕਹਿੰਦਾ ਨਾ, ਬੇਟਾ ਬੇਟਾ ਖਾਓ ਖਾਓ ਕੋਈ ਗੱਲ ਨੀ, ਬੇਟਾ ਖਾਓ ਕੋਈ ਗੱਲ ਨੀ, ਵਿੱਚ ਵਿੱਚ ਕਰ ਲੈਂਦਾ। ਅੱਗ ਲਾਉਣ ਨੂੰ ਜਵਾਕਾਂ ਨੂੰ ਕੀ ਸਿਖਾ ਕੇ ਲਿਆਈਆਂ, ਗੰਦ ਪਾ ਕੇ ਚੱਲ ਚਲੇ।
ਆਹ, ਤੇ ਨਹੀਂ ਇੱਕ ਇਹ ਵੀ ਇੱਕ ਆ ਵੀ ਹੈਗੀ ਆ ਕਿ ਉਹਨੂੰ ਦੂਜਾ ਦਿੰਦੇ ਆ, ਮਤਲਬ ਲੈ ਕੇ ਆਉਂਦੀ ਚਾਹ ਪਾਣੀ ਬਿਠਾਉਂਦੀ ਉਹਨਾਂ ਨੂੰ, ਤੇ ਉਹਨਾਂ ਦੇ ਜਿਹੜੇ ਜਵਾਕ ਹੁੰਦੇ ਆ ਨਾ, ਜਿਹੜੇ ਗੈਸਟ ਆਏ ਹੁੰਦੇ ਉਹਨਾਂ ਦੇ ਜਿਹੜੇ ਬੱਚੇ, ਉਹਨਾਂ ਫੜ ਕੇ ਕੰਧ ਤੇ ਸਭ ਸਾਰੀਆਂ ਲੀਕਾਂ ਪਾ ਦਿੰਦਾ।
ਹੂੰ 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 ਲਾਈਨਾਂ ਲੂਈਨਾਂ ਲਾ ਦਿੰਦੇ। ਹਾਂ ਹਾਂ,
ਆਹੋ, ਉਹ ਕਹਿੰਦੀ, ਉਹ ਆ ਕੇ ਕਹਿੰਦੀ ਲੱਗਦਾ ਬੱਚੇ ਨੂੰ ਨਾ ਡਰਾਇੰਗ ਬਹੁਤ ਪਸੰਦ ਹੈ,
ਬਹੁਤ ਪਸੰਦ। ਫਿਰ ਉਹਨੇ ਕਰਦਾ ਪੈਂਦਾ ਵਿੱਚ ਵਿੱਚ ਗਾਲਾਂ ਤੇ ਕੱਢਣ, ਡਰਾਇੰਗ ਬਹੁਤ ਸੋਹਣੀ ਕਰਦਾ ਤੁਹਾਡਾ ਬੱਚਾ, ਵਿੱਚ ਅੰਦਰ ਤੇ ਗੱਲ ਤੇ ਮਨ 'ਚ ਗੁੱਸਾ ਚੜਨ ਦਿਆ ਹੁੰਦਾ ਅੰਦਰੋਂ
ਬਹੁਤ ਸੋਹਣੀ ਡਰਾਇੰਗ ਕਰਦਾ ਹੈ ਬੱਚਾ ਤੁਹਾਡਾ। ਅੱਗ ਲਾ ਲਾ ਇਹਨੂੰ ਰੋਕ ਲਾ, ਤੈਨੂੰ ਨੀ ਦੀਦਾ ਮੇਰੀਆਂ ਕੰਧਾਂ ਖਰਾਬ ਹੁੰਦੀਆਂ।
ਵੀ ਦੱਸ ਤੁਸੀਂ ਰੋਕੋ, ਤੁਸੀਂ ਬਾਅਦ ਚ ਆਖਣਾ ਭਈ ਅਗਲੇ ਦੇ ਘਰ ਗਏ, ਉਹਨਾਂ ਨੇ ਨਾ ਸਾਡੇ ਨਾ ਬੱਚੇ ਦੀ ਬੜੀ ਬੇ ਬੱਚੇ ਸਾਡੇ ਨੂੰ ਬੜਾ ਹੀ ਗੁੱਸਾ ਚੜਾਇਆ, ਬੱਚੇ ਸਾਡੇ ਤੇ ਮਤਲਬ ਕਿ ਬੜਾ ਹੀ ਗੁੱਸਾ ਕੀਤਾ, ਮਾਸਾ ਚਾਅ ਨਹੀਂ ਕੀਤਾ ਸਾਡੇ ਨਿਆਣੇ ਦਾ, ਬੜੇ ਬੱਚੇ ਨੂੰ ਨਾ ਗੁੱਸੇ ਹੋਈ ਗਈ ਹੋਈ ਗਈ।
ਆ ਕਿ ਬੋਲੇ ਬੱਚੇ ਨੂੰ ਹਨਾ, ਇਹ ਨੀ ਬੱਚੇ ਨੂੰ ਰੋਕੋ।
ਤੇ ਇਹ ਨਹੀਂ ਪਤਾ ਕਿ ਜੇ ਇਹੋ ਕੰਮ ਤੁਸੀਂ ਘਰੋਂ ਸਿਖਾ ਕੇ ਬੱਚੇ ਨੂੰ ਘਰੇ ਹੀ ਸਿਖਾਇਆ ਹੋਵੇ ਇਹੋ ਜਿਹੀ ਮੈਨਰਸ, ਤੇ ਬੱਚਾ ਨਾ ਬਾਹਰ ਜਾ ਕੇ ਕਰੇ ਤੇ ਬੱਚੇ ਨੂੰ ਸਾਰੇ ਚੰਗੇ ਚਾਹਣ।
ਚਲੋ ਜੀ, ਬਹੁਤ ਹੋ ਗਿਆ ਗਿਆਨ।
ਨਹੀਂ, ਜਿਹੜੀਆਂ ਗੁੱਡ ਮੈਨਰਸ ਆ ਉਹ ਬੱਚੇ ਨੂੰ ਸਿਖਾਉਣੀਆਂ ਚਾਹੀਦੀਆਂ ਹਰ ਇੱਕ ਜਗ੍ਹਾ ਤੇ।
ਯਾਰ, ਮੈਂ ਸਿਖਾਊਂ ਆਪਣੇ ਨੂੰ, ਤੁਸੀਂ ਟੈਨਸ਼ਨ ਨਾ ਲਓ।
ਮੈਂ ਆਪਣੇ ਵੱਲੋਂ ਤੇ ਆਪਦੇ ਬੱਚੇ ਨੂੰ ਬਹੁਤ ਸਿਖਾਈਆਂ ਫਿਲਹਾਲ ਤੱਕ, ਤੇ ਉਹਦੇ 'ਚ ਹੈ ਵੀ ਆ। ਹੁਣ ਗਾਂਹ ਦਾ ਪਤਾ ਨਹੀਂ ਰੱਬ ਕਿਵੇਂ ਦਾ ਰੱਖਦਾ ਤੇ ਕਿਵੇਂ ਦਾ ਨਹੀਂ। ਤੇ ਪਰ ਪ੍ਰਭ ਗੱਲਾਂ ਬੜੀਆਂ ਕਰਦਾ ਹੀ ਹੁਣ ਤੇ ਮੈਂ ਨਹੀਂ ਇੱਕ ਤੇ ਕੱਲ ਭੈਣਾ ਉੱਥੇ ਇਹਨੇ ਇੰਨੇ ਹਾਸੇ ਪਾਏ, ਇਹ ਨਹੀਂ ਚੁੱਪ ਹੋਇਆ ਮਾਂ ਦਾ ਪੁੱਤ। ਬੜੀਆਂ ਹਾ ਉਹ ਤੇ ਹੱਸ ਹੱਸ ਕੇ ਸੁਮਨ ਤੇਰੇ ਤੇ ਗਿਆ ਈ, ਤੇਰੇ ਵਾਂਗੂ ਇਹ ਵੀ ਨਾ ਚੁੱਪ ਹੁੰਦਾ, ਬੜੀਆਂ ਗੱਲਾਂ ਕਰਦਾ ਹੀ ਇਹ ਵੀ।
ਹਾਂ।
ਮੈਂ ਹੁਣ ਮੈਂ ਕੀ ਕਰਾਂ, ਮੇਰਾ ਮੁੰਡਾ ਤੇ ਮੇਰੇ ਤੇ ਹੀ ਜਾਣਾ, ਦੱਸ ਉਹ ਤੁਹਾਡੇ ਤੇ ਕਿੱਦਾਂ ਚਲੇ ਜੀ। ਮਾਮੀ ਉਹਦੀ ਸਾਡੀ ਮ- ਤਾਏ ਦੀ ਨੂੰਹ ਸੀਗੀ, ਰਸੋਈ 'ਚ ਗਈ ਤੇ ਉਹ ਰੋਟੀ ਖਾ ਕੇ ਰਾਤ ਨਾ ਭਾਂਡੇ ਜਾ ਕੇ ਰਸੋਈ 'ਚ ਮਾਂਜਣ ਲੱਗ ਪਈ।
ਹੂੰ
ਪਹਿਲਾਂ ਕਹਿੰਦਾ ਮੰਮਾ ਮਾਮੀ ਭਾਂਡੇ ਮਾਂਜਣ ਲੱਗ ਪਈ। ਮੁੜ ਕੇ ਨਾ ਜਾ ਕੇ ਜਿਹੜੇ ਹੋਰ ਜਿਹੜੇ ਦੋ ਚਾਰ ਰੋਟੀ ਵਾਲੇ ਵਿਹਲੇ ਹੋਏ ਨਾ, ਉਹ ਵੀ ਜਾ ਕੇ, ਮਾਮੀ ਹਟ ਜਾਓ ਹਟ ਜਾਓ, ਆ ਵੀ ਮਾਂਜਣੇ ਵੇਖ ਲਓ ਮਾਂਜ ਦੋ।
ਹੂੰ
ਆਂਦੀ ਨਾਲੇ ਮੇਰੇ ਤਾਂ ਭਾਂਡੇ ਮੰਜਵਾਈ ਜਾਂਦਾ ਈ ਤੇ ਨਾਲੇ ਮੈਨੂੰ ਆਖੀ ਜਾਂਦਾ ਮਾਮੀ ਹਟ ਜਾਓ ਹਟ ਜਾਓ, ਰਹਿਣ ਦੋ ਰਹਿਣ ਦੋ, ਹੁਣ ਇੰਨਾ ਗੁੱਸਾ ਹੋਣਾ ਖਾਓ, ਮੈਂ ਆਪੇ ਕਰ ਲਿਆ, ਅਸੀਂ ਆਪੇ ਕਰ ਲਾਂਗੇ ਮਗਰੋਂ। ਚਲੋ ਜੀ, ਬੂਟਾਂ ਦੀ ਹੋ ਗਈ ਸਾਫ ਸਫਾਈ ਤੇ ਧੁੱਪ ਵੇਖੋ ਕਿੰਨੀ ਹੋ ਗਈ। ਧੁੱਪ ਦਾ ਹੁਣ ਨਾ ਬਹੁਤ ਜ਼ਿਆਦੀ ਚੁੱਭਦੀ ਆ।
ਆਹੋ, ਅਗਲਾ ਕੰਮ ਛੱਡ ਕੇ ਵੀ ਨਾ ਜਾਵੇ ਤੇ ਕਰ ਵੀ ਦਵੇ ਸਾਰਾ ਤੇ ਗੁੱਸਾ ਵੀ ਨਾ ਕਰੇ ਕਿ ਸਾਡੇ ਤੋਂ ਕੰਮ ਕਰਾਇਆ।
ਅਮ, ਕਰ ਵੀ ਦਵੇ, ਗੁੱਸਾ ਵੀ ਨਾ ਕਰੇ ਉਹ ਹੱਸਦੀ ਹੱਸਦੀ ਨੇ ਨਾਲੇ ਸਾਰੇ ਭਾਂਡੇ ਮਾਂਜਦੇ, ਨਾਲੇ ਬੜਾ ਖੁਸ਼ ਹੁੰਦੇ। ਆਲੇ ਕਮਲ ਆ ਸੁੱਟ।
ਆਂਦੀ ਨਹੀਂ, ਹਾਏ ਹਾਏ, ਸੁਮਨ ਦੀਦੀ ਬੜਾ ਬੋਲਦਾ ਹੀ ਮੁੰਡਾ ਤੇਰਾ।
ਹਾਏ, ਆਂਦੀ ਆਂਦੀ ਬੜੀਆਂ ਇਹਨੂੰ ਬੜੀਆਂ ਗੱਲਾਂ ਆਉਂਦੀਆਂ ਪਿਓ ਵਰਗੇ ਨੂੰ। ਮੈਂ ਕਿਹਾ ਫਿਰ ਪਿਓ ਤੇ ਗਿਆ ਤੇ ਪਿਓ ਵਰਗੇ ਨੂੰ ਗੱਲਾਂ ਹੀ ਆਉਣੀਆਂ। ਆ ਲੈ, ਆ ਵੀ ਰੱਖ ਦੇ। ਆਹ ਵੇਖੋ ਗਾਇਸ, ਮੇਰੇ ਹੱਥਾਂ ਤੇ ਆ ਬੂਟਿਆਂ ਤੇ ਵੱਜ ਵੱਜ ਕੇ ਨਾ ਪੱਤੇ ਜੇ ਤੇ ਬੜੀ ਬੁਰੀ ਹਾਲਤ ਹੋ ਗਈ ਆ। ਤੇ ਹੁਣ
ਰੱਬ ਨੇ ਕਹਿਣਾ ਮੈਂ ਤੇਰੇ ਕੱਲ ਡਸਟਬਿਨ ਖਾਲੀ ਕਰਕੇ ਆਇਆ।
ਫੇਰ ਡਸਟਬਿਨ ਭਰਤਾ ਮੇਰੀ ਮੰਮਾ ਨੇ। ਤੇ ਹੁਣ ਆਪਾਂ ਨਹਾਉਣ ਧੋਣ ਵੱਲ ਹੋਈਏ, ਨਹਾਉਣ ਵਾਲਾ ਅੱਜ ਆਪਾਂ ਹੋਏ ਨਹੀਂ ਆ, ਨਹਾਉਣਾ ਵਾ ਤੇ ਨਹਾ ਕੇ ਤੇ ਫੇਰ ਤੁਹਾਨੂੰ ਮਿਲਦੇ ਥੋੜੀ ਦੇਰ ਤੱਕ। ਤੇ ਉੱਠ ਕੇ ਧੁੱਪ ਬਹੁਤ ਜ਼ਿਆਦਾ ਚੁਭਣ ਲੱਗ ਪਈ ਜੇ ਤੇ ਚੰਗਾ ਹੋਇਆ ਵੇ ਹਨਾ ਕੰਮ ਆਪਾਂ ਨਿਪਟਾ ਲਿਆ ਅੱਜ, ਮੁੜ ਕੇ ਫੇਰ ਨਹੀਂ ਹੋਣਾ। ਹਾਂ, ਪੜਾਈ ਕਵਲ ਥੋੜੀ।
ਹੁਣ ਅੱਜ ਨਾ ਮਿੱਟੀ ਥੱਲੇ ਤੱਕ ਮਾੜੀ ਜਿਹੀ ਸੁੱਕ ਲੈਣ ਦੇ, ਫਿਰ ਪਾਣੀ ਪਾਵਾਂਗੇ।
ਹਮ ਹਾਂ, ਗਿੱਲੀ ਇੱਕ ਗਿੱਲੀ ਹੀ ਨਾ ਤੇ ਨਾਲੇ ਗਿੱਲੀ ਦੇ ਨਾਲ ਇਹ ਆ ਕਿ ਵਧੀਆ ਹੋ ਗਿਆ ਕੰਮ।
ਇੱਕ ਮਿੰਟ ਮੈਂ ਆਈ।
ਗੋਡੀ ਜੀ ਵਧੀਆ ਦਿੱਤੀ ਗਈ, ਉਦਾਂ ਦਿੱਤੀ ਨਹੀਂ ਜਾਣੀ। ਅੰਕਲ ਤੇਰਾ ਆਇਆ ਹੀ ਨਹੀਂ ਅਜੇ ਤੱਕ। ਆਏ ਰੱਬਾ, ਉੱਠਣਾ ਵੀ ਕਿਹੜਾ ਸੌਖਾ ਪਿਆ ਤੇ ਸਾਡੇ ਵਰਗੇ ਬਜ਼ੁਰਗਾਂ ਦਾ।
ਤੈਨੂੰ ਆਕਸੀਜਨ ਲੱਗੀ।
ਲਓ ਗਾਇਸ, ਜਦੋਂ ਅਸੀਂ ਅੰਦਰੋਂ ਅਹ ਜਦੋਂ ਅਸੀਂ ਬਾਹਰੋਂ ਕੰਮ ਕਰਕੇ ਆਈਆਂ ਤੇ ਇੱਧਰ ਵੇਖੋ ਆਣ ਕੇ ਜਦੋਂ ਇਹਨੂੰ ਵੇਖਿਆ ਤੇ ਕਾਲਜਾ ਮੱਚ ਹੀ ਗਿਆ। ਇਹ ਵੇਖੋ ਐ ਚੜ ਕੇ ਬੈਠੀ ਵੀ ਜਿਵੇਂ ਸਾਰੇ ਘਰ ਦੀ ਮਹਾਰਾਣੀ ਇਹ ਹੁੰਦੀ ਆ ਤੇ ਸਾਨੂੰ ਦੋਵਾਂ ਨੂੰ ਇਹਨੇ ਕੰਮ ਵਾਲੀਆਂ ਰੱਖਿਆ ਤੇ ਸਾਡੇ ਤੋਂ ਇਹ ਕੰਮ ਕਰਾਉਂਦੀ ਹੁੰਦੀ ਆ।
ਆਹੋ।
ਤੇ ਆਹ ਵੇਖ ਕਿੱਦਾਂ ਐ ਫੱਬ ਕੇ ਬੈਠੀ ਬੈੱਡ ਤੇ ਚੜ ਕੇ। ਦੀਦੀ ਪਾਣੀ ਲੈ ਕੇ ਆਈਏ? ਪਾਣੀ ਪੀਣਾ? ਰੋਟੀ ਖਾਣੀ ਤੁਸੀਂ? ਆਂਦੀ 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 ਆ ਗਈ ਆਕੜੀ ਮੈਨੂੰ ਆ ਗਈ।
ਆਂਦੀ ਕੋਈ ਨਾਲ ਨਹੀਂ।
ਲੈ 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 ਲੈ, ਬਹਿਣਾ ਉੱਥੇ ਹੀ ਆ ਹੁਣ ਪਾਪਾ। ਲੈ ਲੈ, ਇਹ ਕੀ ਆ, ਇਹ ਕੀ? ਆਂਦੀ ਤੁਹਾਡੀ ਮਰਜ਼ੀ, ਲਿਆਉਣੀ ਤੇ ਲਿਆ ਵੀ ਸਕਦੇ ਜੇ।
ਹਾਂ
ਚਾਹ ਬਣਾਓ ਆਂਦੀ, ਨਾਲ ਵਧੀਆ ਜਿਹਾ ਕੁਝ ਖਾਣ ਨੂੰ ਲਿਆਓ, ਬਿਸਕੁਟ ਭੁਜੀਆ।
ਹਾਂ, ਮੈਂ ਆਂਦੀ ਥੋੜੀ ਜਿਹੀ ਥਕਾਵਟ ਲਾ ਲਈ ਆਪਣੀ।
ਤੇ ਅਸੀਂ ਕਰਕੇ ਆਏ ਕੰਮ। ਆ ਮੈਨੂੰ ਆਂਦੀ ਸੁਸਤੀ ਹੁਣ ਬਹੁਤ ਪੈਣ ਲੱਗ ਪਈ ਆ। ਇਹ ਥੱਲੇ ਬੈਠੀ ਮੈਡਮ ਤੇ ਸਾਡੇ ਆਉਂਦਿਆਂ ਨੂੰ ਤੇ ਬੈੱਡ ਤੇ ਚੜ ਕੇ ਬੈਠੀ, ਵੇਖੋ ਇਹਨਾਂ ਕਿੱਡੀ ਮਹਾਰਾਣੀ ਬਣੀ।
ਇਹਨੂੰ ਕਿੰਨਾ ਇਹ ਅੱਠ ਵਜੇ ਦੇ ਲੱਗੇ ਨਾ ਆਪਾਂ, ਅੱਠ ਵਜੇ ਦੇ ਲੱਗੇ ਆ, ਸਾਢੇ ਅੱਠ ਵਜੇ ਦੇ ਤੇ ਸਾਢੇ ਦਸ ਹੋ ਗਏ, ਦੋ ਘੰਟੇ ਹੋ ਗਏ ਇਹਨੂੰ ਆਰਾਮ ਕਰਦੀ ਨੂੰ।
ਹਾਂ, ਅੱਠ ਵਜੇ, ਸਾਢੇ ਅੱਠ ਵਜੇ, ਸਾਢੇ ਅੱਠ ਸਾ- ਵਧੀਆ ਤੇ ਮ- ਅਗਲੀ ਜ਼ਿੰਦਗੀ ਇਹਦੀ ਆਪਣੀ ਥੋੜੀ ਕੋਈ ਜ਼ਿੰਦਗੀ ਆ, ਐਸ਼ ਕਰਨ ਤੇ ਇਹ ਆਈ ਆ।
ਸਹੀ ਗੱਲ। ਨਜ਼ਾਰੇ ਲੈਂਦੀ ਆ।
ਸਹੀ ਗੱਲ ਆ। ਤੇ ਚਲੋ ਨਹੀਂ ਬੈਠੀ ਰਹਿੰਦੇ ਚਵਾਰੀ ਨੂੰ।
ਨਹੀਂ
ਹਾਏ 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 ਹਾਏ, ਆ ਗਈ ਊ, ਆ ਗਈ ਊ।
ਚੱਲ ਹਲੇ।
ਚਵਾਰੀ ਥੱਲੇ ਚਲੇ ਗਈ ਉਸੇ ਵੇਲੇ ਹੀ।
ਮੰਨਦੀ ਤਾਂ ਬਹੁਤ ਆ।
ਆਂਦੀ ਆਂਦੀ ਜਾ ਕਮੀਨੀਆਂ, ਜਾ ਆਪਦੇ ਘਰ ਜਾਂਦੀ, ਤੂੰ ਰੋਬ ਮਾਰਨ ਦੀ ਸਾਡੇ ਤੇ ਆ ਕੇ ਹੈਂ। ਆਂਦੀ ਘਰ ਮੇਰਾ ਵਾ, ਮੇਰੀ ਮਾਲਕ ਨਹੀਂ ਜਦੋਂ ਕੋਈ ਜਾਂਦੀ ਤੇ ਤੂੰ ਕੌਣ ਹੁੰਨੀ ਮੈਨੂੰ ਇਹ ਗੱਲ ਕਹਿਣ ਵਾਲੀ?
ਆਂਦੀ ਜਾ, ਆਂਦੀ ਹਣੀ ਝੂਠੇ ਮਾਚੀ ਕਹਿੰਦੇ ਤੇਰੀ ਕਦਰ ਨਹੀਂ ਹੁੰਦੀ ਤੇ।
ਹਮ, ਸਹੀ ਗੱਲ, ਵਿਚਾਰੀ ਨੂੰ ਮੰਜੇ ਥੱਲੇ ਵੜਦਾ। ਚੱਲ ਸੁਣੋ ਜੀ, ਅਸੀਂ ਚਾਹ ਬਣਾ, ਨਹਾਉਣਾ ਧੋਣਾ ਤੁਸੀਂ ਮੈਡਮ ਜੀ? ਨਹਾ ਲਿਆ ਤੁਸੀਂ? ਬਰਸ਼ ਬਰੁਸ਼ ਕਰ ਲਿਆ? ਆਂਦੀ ਆਪ ਤੇ ਚਾਹ ਡੱਫ ਲਈ ਤੇ ਮੈਨੂੰ ਤੇ ਕੱਖ ਨਹੀਂ ਤੇ ਡਫਾਇਆ ਇਹਦਾ। ਚੱਲ ਅਸੀਂ ਆਉਣੇ ਆ, ਠੀਕ ਹੈ, ਨਹਾ ਲਈਏ, ਮਿਲਦੇ ਫਿਰ ਤੈਨੂੰ। ਲੋ ਗਾਇਸ, ਦੁਪਹਿਰ ਦਾ ਟਾਈਮ ਹੋ ਗਿਆ ਦੋ ਵਜੇ ਦਾ ਤੇ ਆਪਾਂ ਬਣਾਉਣ ਲੱਗੇ ਸੀ ਮੈਗੀ, ਕਿਉਂਕਿ ਹੁਣ ਪ੍ਰਭ ਨੇ ਵੀ ਸਕੂਲ ਤੋਂ ਆਉਣ ਦਾ ਟਾਈਮ ਹੋ ਹੀ ਚੱਲਿਆ, ਉਹਨੇ ਦੋ ਵਜੇ ਛੁੱਟੀ ਹੋ ਜਾਂਦੀ ਉਹਨੂੰ ਤੇ ਢਾਈ ਵਜੇ ਉਹਨੇ ਘਰ ਆ ਜਾਇਆ ਕਰਨਾ। ਤੇ ਅਸੀਂ ਅੱਜ ਸਵੇਰ ਦਾ ਇੱਦਾਂ ਹੀ ਬੈਠੇ ਹਾਂ, ਅਸੀਂ ਸਵੇਰ ਦਾ ਵਰਤ ਤੇ ਬੈਠੇ ਹਾਂ ਅੱਜ।
ਰੱਖਿਆ ਹੈ ਵਰਤ।
ਅਸੀਂ ਘਰਦਿਆਂ ਨਾਲ ਲੜੀਆਂ ਤੇ ਅਸੀਂ ਵਰਤ ਤੇ ਨਹੀਂ, ਅਸੀਂ ਮਤਲਬ ਕਿ ਲੜ- ਲੜਾਈ ਦੇ ਵਿੱਚ ਰੋਟੀ ਪਾਣੀ ਤੇ ਭੁੱਖ ਹੜਤਾਲ ਤੇ ਬੈਠੀਆਂ ਅੱਜ ਅਸੀਂ ਸਵੇਰ ਦੀਆਂ।
ਅਸੀਂ ਧਰਨੇ 'ਚ ਬੈਠੇ ਆ।
ਤੇ ਨਹੀਂ ਨਹੀਂ ਕਿਉਂ ਲੱਡੂ ਖਾਧਾ ਅੰਨੇ ਦੀ ਹਿੱਕ ਵਰਗਾ। ਮੰਮੀ ਕਹਿੰਦੀ ਹੁੰਦੀ ਜਿਹੜਾ ਅੰਨੇ ਦੀ ਹਿੱਕ ਵਰਗਾ ਲੱਡੂ ਖਾਧਾ ਉਹ ਕਿੱਧਰ ਜਾਣਾ। ਕੱਲ ਜਿਹੜਾ ਆਪਾਂ ਭਾਜੀ ਦੇ ਵਿੱਚ ਲੱਡੂ ਬਣਾਏ ਨਾ, ਮੈਂ ਲੱਡੂ ਲੈ ਕੇ ਆਈ ਹਾਂ ਤੇ ਅਸੀਂ ਚਾਹ ਬਣਾਈ, ਕੰਮ ਕੁਮ ਕਰਕੇ।
ਤਾਈਓ ਅਸਲ 'ਚ ਆਪਾਂ ਨੂੰ ਭੁੱਖ ਨਹੀਂ ਲੱਗੀ।
ਅੱਛਾ ਅੱਛਾ ਹਾਂ, ਕੱਪ ਕੱਪ ਚਾਹ ਦਾ ਪੀਤਾ, ਨਾਲ ਅਸੀਂ ਲੱਡੂ ਖਾਧਾ ਤੇ ਉਹਦਾ ਕਰਕੇ ਸਾਨੂੰ ਭੁੱਖ ਨਹੀਂ ਲੱਗੀ।
ਕੱਪ ਕੱਪ ਚਾਹ ਦਾ ਪੀਤਾ, ਨਾਲ ਇੱਕ ਇੱਕ ਲੱਡੂ ਖਾਧਾ।
ਤੇ ਹੁਣ ਮੈਂ ਕਿਹਾ ਚੱਲ ਦੁਪਹਿਰ ਵੇਲਾ ਵਾ ਤੇ ਦੁਪਹਿਰ ਵੇਲੇ ਆਪਾਂ ਮੈਗੀ ਬਣਾ ਲੈਂਦੇ ਆ। ਤੇ ਮੈਗੀ ਦੇ ਆਪਾਂ ਲਿਆਂਦੇ ਤਿੰਨ ਪੈਕਟ। ਤੇ ਮੈਂ ਹੁਣੇ ਕਵਲ ਨੂੰ ਗੱਲ ਕਰਦੀ ਹਾਂ, ਮੈਂ ਕਿਹਾ ਆਪਾਂ ਪੰਜਾਬੀ ਬੁੜੀਆਂ ਪਤਾ ਕੀ ਕਰਦੀਆਂ ਵਾ ਵੀ ਮੈਗੀ ਉਹਨਾਂ ਨੇ ਕਿਹਾ ਵੀ ਆ ਵੀ ਇਹਦੇ ਵਿੱਚ ਕੁਝ ਐਡ ਕਰਨ ਦੀ ਜ਼ਰੂਰਤ ਨਹੀਂ, ਇਹਨੂੰ ਤੁਸੀਂ ਇੱਦਾਂ ਹੀ ਬਣਾ ਸਕਦੇ ਜੇ ਤੇ ਪੰਜ ਮਿੰਟ 'ਚ ਰੈਡੀ ਹੋ ਜੂਗੀ। ਪਰ ਨਹੀਂ, ਆਪਾਂ ਰਜਾਉਣਾ ਹੁੰਦਾ ਸਾਰਾ ਟੱਬਰ ਹਨਾ। ਇਹਦੇ 'ਚ ਆਪਾਂ ਤਿੰਨ ਪੈਕਟ ਆ, ਤਿੰਨਾਂ 'ਚ ਆਪਾਂ ਪੰਜਾਂ ਜਾਣਿਆਂ ਦਾ ਸਾਰਨਾ ਹੋਵੇ ਤੇ ਆਪਾਂ ਪਤਾ ਕੀ ਕਰਦੀਆਂ, ਦੋ ਤਿੰਨ ਗੰਢੇ ਪਾਓ, ਇੱਕ ਅੱਧਾ ਆਲੂ ਪਾਓ ਵਿੱਚ ਤੇ ਫਿਰ ਇਹਨੂੰ ਤੜਕਾ ਲਾਓ ਤੇ ਫਿਰ ਜਾ ਕੇ ਆਪਾਂ ਮਤਲਬ ਕਿ ਪਰ ਰਜਵੀਂ ਖਾਣੀ, ਇਹ ਨਹੀਂ ਆਪਾਂ ਆਖਣਾ ਵੀ ਆਪਾਂ ਵੈਸੇ ਟਾਈਮ ਪਾਸ ਵਾਸਤੇ, ਸਵਾਦ ਵਾਸਤੇ ਹੁੰਦੀ ਹੈ, ਥੋੜਾ ਟਾਈਮ ਥੋੜਾ ਜਿਹਾ ਖਾਣਾ ਹੋਵੇ, ਕਿਤੇ ਜ਼ਿਆਦਾ ਬੰਦੇ ਨੂੰ ਭੁੱਖ ਲੱਗੀ ਹੋਵੇ ਤੇ ਥੋੜੀ ਜਿਹੀ ਬੰਦਾ ਖਾ ਲੇ, ਉਹ ਵਾਸਤੇ ਹੁੰਦੀ ਆ।
ਇਹ ਵੈਸੇ ਸਵਾਦ ਵਾਸਤੇ ਹੁੰਦੀ ਆ। ਹਾਂ, ਵੈਸੇ ਹੀ ਕੋਈ। ਹੂੰ,
ਪਰ ਨਹੀਂ, ਆਪਾਂ ਇਹਨੂੰ ਵੀ ਰਜਵੀਂ ਖਾ ਕੇ ਸੌਣਾ ਵਾ, ਭਾਵੇਂ ਆਪਾਂ ਰਾਤ ਨੂੰ ਖਾਣੀ, ਭਾਵੇਂ ਸਵੇਰ ਟਾਈਮ ਖਾਣੀ, ਭਾਵੇਂ ਦੁਪਹਿਰ ਟਾਈਮ ਖਾਣੀ, ਤੇ ਖਾਣੀ ਆਪਾਂ ਰਜਵੀਂ ਆ। ਤੇ ਉਹਦੇ ਲਈ ਭਾਵੇਂ ਆਪਾਂ ਨੂੰ ਵਿੱਚ ਪੰਦਰਾਂ ਚੀਜ਼ਾਂ ਹੋਰ ਨਾ ਐਡ ਕਰਨੀਆਂ ਪੈਣ। ਇਹ 'ਚ ਆਪਾਂ ਨੂੰ ਹੁਣ ਕੋਈ ਸਬਜ਼ੀ ਹੁੰਦੀ ਤੇ ਆਪਾਂ ਉਹ ਵੀ ਵਿੱਚ ਪਾ ਲੈਣੀ ਵੀ ਸੁੱਟੋ ਇਹਦੇ ਵਿੱਚ ਤੇ ਮੈਗੀ ਬਣ ਜੂਗੀ ਵਧੀਆ ਤੇ ਨਾਲੇ ਆਪਣਾ ਢਿੱਡ ਭਰ ਜੂ ਸਾਰਿਆਂ ਦਾ।
ਸਹੀ ਗੱਲ ਆ।
ਤੇ ਉਹ ਆਪਾਂ ਮੈਗੀ ਬਣਾਉਣ ਲੱਗੇ ਹਾਂ ਹੁਣ, ਤੇ ਸਨੋਈ ਸਾਡੇ ਮੂੰਹ ਵੱਲ ਵੇਖਣ ਡਈ ਆ ਤੇ ਜਗਰੂਪ ਅੰਦਰ ਸੁੱਤੇ ਆ ਤੇ ਪ੍ਰਭ ਦੀ ਆਪਾਂ ਵੇਟ ਕਰਦੇ ਆ। ਮੈਨੂੰ ਇਹ ਸੀਗਾ ਕਿ ਮੈਂ ਪੂਰੇ ਦੋ ਵਜੇ ਬਣਾਉਣ ਰੱਖਾਂ। ਆਹ ਕਵਲ ਦਾ ਵੇਖੋ, ਆਹ ਸੱਚ ਇਹ ਤੋਂ ਚੇਤਾ ਆਇਆ ਗਾਇਸ, ਕਿਤੇ ਕਿਤੇ ਕੋਲ ਐਂ ਦੇ ਫੋਨ ਹੈਗੇ, ਸਭ ਤੋਂ ਹੋਣੇ ਆ, ਕਿਉਂਕਿ ਬਹੁਤ ਪਹਿਲਾਂ ਐਦਾਂ ਆਪਾਂ ਫੋਨ ਨੂੰ ਨਾ ਰਬੜ ਪਾ ਕੇ ਉਹਦੀ ਬੈਟਰੀ ਸੈੱਟ ਕਰਨੀ, ਕਾਗਜ਼ ਲਾ ਲਾ ਕੇ ਹਨਾ, ਕਿੰਨਾ ਨਾ ਕਿੰਨਾ ਪੰਗੇ ਕਰਦੇ ਰਹੇ ਹਾਂ।
ਲੜਾਉਣੇ।
ਬੜਾ ਅੰਦਰ ਬੜੇ ਫੋਨ ਹੰਢਾਏ ਐਵੇਂ ਦੇ ਆਪਾਂ। ਮੇਰੇ ਤੋਂ ਸਾਡੇ ਤੋਂ ਹੁੰਦਾ ਸੀਗਾ, ਪਹਿਲਾਂ ਹੁੰਦਾ ਸੀਗਾ, ਸਭ ਤੋਂ ਪਹਿਲਾਂ ਆਇਆ ਸੀਗਾ ਸੈਮਸੰਗ ਦਾ, ਬਾਅਦ ਚ ਇੱਕ ਹੋਰ ਮਟਰੋਲਾ, ਮਟਰੋਲਾ ਕੰਪਨੀ, ਤੇ ਇੱਕ ਹੋਰ ਕਿਹੜੀ ਹੁੰਦੀ ਸੀ, ਨੋਕੀਆ।
ਗੁਰੂ ਇੱਕ ਗੁਰੂ ਨੋਕੀਆ, ਹਾਂ।
ਨੋਕੀਆ, ਬੜਾ ਚਿਰ ਨੋਕੀਆ ਦਾ ਫੋਨ ਹੰਢਾਇਆ ਮੰਮੀ ਤੋਂ। ਨੰਬਰ ਹੁੰਦਾ ਸੀ ਇਦਾਂ ਜੀ ਸਤੱਤਰ ਇੱਕ ਸੌ ਪੰਜ, ਇਦਾਂ ਜੀ ਕਰਕੇ ਸਾਡਾ ਨੰਬਰ ਬੜਾ ਬੜਾ ਚਿਰ ਉਹ ਨੰਬਰ ਸਾਡਾ ਚੱਲਿਆ ਤੇ ਠੱਠੇ।
ਡੈਡੀ ਮੇਰੇ ਦਾ ਬਹੁਤ ਪੁਰਾਣਾ ਨੰਬਰ ਆ ਆਹ ਵਾਲਾ ਸਤਾਨਵੇਂ ਅੱਠ ਸਤਾਰਾਂ ਪੰਤਾਲੀ ਤਿਰਾਨਵੇਂ ਵਾਲਾ।
ਇਹਨੇ ਵਿਚਾਰੇ ਨੇ ਜਦੋਂ ਥੱਲੇ ਡਿੱਗ ਜਾਣਾ ਨਾ, ਇਹਨੇ ਟੋਟਾ ਟੋਟਾ ਇਹਦਾ ਪੁਰਜਾ ਪੁਰਜਾ ਖਿਲਰ ਜਾਣਾ।
ਪਰ ਇਹ ਵੀ ਗੱਲ ਹੈਗੀ, ਇਹਨੂੰ ਮਾੜਾ ਜਿਹਾ ਧੁੱਪੇ ਰੱਖ ਕੇ ਚਲਾ ਲਓ ਨਾ, ਇਹ ਉਸੇ ਵੇਲੇ ਚੱਲ ਜਾਂਦਾ ਫੋਨ।
ਪਰ ਵੀ ਹਾਂ, ਤੇ ਜੇ ਇਹ ਪਾਣੀ 'ਚ ਵੀ ਡਿੱਗ ਜੇ ਨਾ ਤੇ ਇਹਨੂੰ ਧੁੱਪੇ ਰੱਖ ਦੋ ਤੇ ਅਗਲੇ ਦਿਨ ਨੂੰ ਚੱਲ ਜਾਂਦਾ ਸੀਗਾ।
ਚੱਲ ਜਾਂਦਾ, ਬਹੁਤ ਵਧੀਆ ਹੈਗਾ।
ਤੇ ਹੁਣ ਵਾਲੇ ਇੰਨੇ ਮਹਿੰਗੇ ਫੋਨ ਤੇ ਕਿਤੇ ਉਹਨਾਂ ਨੂੰ ਡਰ ਲੱਗਾ ਰਹਿੰਦਾ ਕਿਤੇ ਥੱਲੇ ਨਾ ਡਿੱਗ ਜੇ, ਕਿਤੇ ਪਾਣੀ 'ਚ ਨਾ ਡਿੱਗ ਜੇ, ਬੇੜਾ ਗਰਕ ਹੋ ਜਾਂਦਾ।
ਸਹੀ ਗੱਲ ਆ। ਦੋ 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 ਤਿੰਨ ਤਿੰਨ ਹਜ਼ਾਰ ਨੋਰਮਲ ਹੀ ਖਾ ਜਾਂਦੇ ਆ।
ਸਹੀ ਗੱਲ ਆ।
ਹਮ।
ਤੇ ਇਹਨੂੰ ਏਦਾਂ ਰਬੜਾਂ ਪਾ ਕੇ ਵੀ ਚਲਾਉਣਾ, ਕਵਲ ਨੇ ਪਾਈਆਂ ਰਬੜਾਂ ਅੰਦਰ ਵੇਖੋ, ਵਿਚਾਰੇ ਨੂੰ ਮਰੀਜ਼ ਬਣਾ ਕੇ ਰੱਖਣਾ। ਜਦੋਂ ਕਿਤੇ ਇਹਦੀ ਵਿਚਾਰੇ ਦੀ ਬੈਟਰੀ ਨਾ ਕਿਤੇ ਹਿੱਲ ਜਾਣੀ, ਬੈਟਰੀਆਂ ਬੜੀ ਬੈਟਰੀਆਂ ਬੜੀਆਂ ਛੇਤੀ ਢਿੱਲੀਆਂ ਹੋ ਜਾਂਦੀਆਂ ਹੁੰਦੀਆਂ ਸੀ ਹਨਾ ਇਹਨਾਂ ਦੀਆਂ।
ਹਿੱਲਦੀ ਆ, ਹਿੱਲਦੀ, ਤਾਈਓ ਪਾਈ ਰਬਟ। ਹਮ। ਇਹਦੇ ਚ ਮੈਂ ਕਾਗਜ਼ ਵੀ ਉਡਾਇਆ ਵਾ ਤੇ ਉਹ ਰਬਟ ਵੀ ਪਾਈ ਆ।
ਤੇ ਤੇ ਬੈਟਰੀ ਦੀ ਢਿੱਲੀ ਹੋਣੀ ਤੇ ਉਹਨੂੰ ਕਾਗਜ਼ ਲੈਣਾ ਤੇ ਕਾਗਜ਼ ਉਹਦੇ ਚ ਤੁੰਨ ਤੁੰਨ ਕੇ ਬੈਟਰੀ
ਸਹੀ ਗੱਲ, ਬੜਾ ਧੱਕਾ ਕਰੀਦਾ।
ਬੈਂਡ ਥੁੱਕ ਲਾ ਲਾ ਬੈਟਰੀ ਨੂੰ,
ਹਾਂ, ਉਹ ਮੈਂ ਕਹਿਣ ਲੱਗੀ ਉਹ ਮੈਂ ਕਹਿਣ ਲੱਗੀ ਆ।
ਥੁੱਕ ਲਾ ਲਾ ਕੇ ਨਾ ਬੈਟਰੀ ਨੂੰ, ਤੇ ਫਿਰ ਕਰੰਟ ਵੀ ਚਾਰਜ ਕਿਉਂ ਨਹੀਂ ਹੁੰਦੀ ਚਾਰਜ।
ਮੈਂ ਤੁਹਾਨੂੰ ਕਹਿਣ ਲੱਗੀ ਆ ਕਿ ਚੈੱਕ ਕਰੀਦਾ ਕਰੰਟ ਕੀ ਥੁੱਕ ਲਾ ਕੇ।
ਇਹ ਮਤਲਬ ਕਿ ਫੋਨ ਹੁਣ ਜਿਵੇਂ ਆਪਾਂ ਨੂੰ ਆਪਣੇ ਚਾਰਜ ਆ ਵਾਲੇ ਨਵੇਂ ਫੋਨ, ਵੱਡੇ ਫੋਨਾਂ ਤੇ ਚਾਰਜ ਚਾਰਜ ਨਾ ਨਾ ਕਰਦੇ ਹੁਣ, ਤੇ ਆਪਾਂ ਚਾਰਜ ਨੂੰ ਥੁੱਕ ਲਾ ਕੇ ਤੇ ਫਿਰ ਚਾਰਜ ਲਾਉਂਦੇ ਨੇ ਨਾ, ਉਹ ਕੰਮ ਆਪਾਂ ਇਹਨਾਂ ਨਾਲ ਕਰ ਦੇਣਾ।
ਇਹ ਨਾ ਹਮ। ਇਹਦੀ ਬੈਟਰੀ ਨੂੰ ਥੁੱਕ ਲਾ ਲਈਦਾ ਇਹ।
ਇਹਦੀ ਬੈਟਰੀ ਨੂੰ ਥੁੱਕ ਲਾ ਕੇ ਤੇ ਫਿਰ ਇਹਨੂੰ ਚਾਰਜ ਲਾਉਂਦੇ ਨੇ।
ਇਹਨੂੰ ਮੈਂ ਵੀ ਕਿਸੇ ਟਾਈਮ ਜੇ ਚਾਰਜ ਨਾ ਨਾ ਹੁੰਦੀ ਹੋਵੇ ਤਾਂ ਮੈਂ ਬੈਟਰੀ ਨੂੰ ਜੀਭ ਲਾ ਕੇ ਦੇਖਦੀ ਆ ਕਿ ਕਰੰਟ ਆਉਂਦਾ ਵੀ ਆ ਬੈਟਰੀ 'ਚ। ਤੇ ਜਦੋਂ ਬੈਟਰੀ ਕਰੰਟ ਦਿੰਦੀ, ਇਹਦਾ ਮਤਲਬ ਇਹ ਆ ਕਿ ਬੈਟਰੀ ਚੱਲਦੀ ਆ, ਚਾਰਜਰ 'ਚ ਕੋਈ ਪ੍ਰੋਬਲਮ ਆ।
ਆਹੋ, ਤੇ ਏਦਾਂ ਚੱਲਦੀ ਆ, ਸਹੀ ਗੱਲ। ਤੇ ਇਹ ਵੇਖ ਲਓ, ਇਹ ਹੁਣ ਇਹਨਾਂ ਫੋਨਾਂ ਦੀ ਕਿੰਨੀ ਕੀਮਤ ਘਟ ਗਈ ਹੈ ਨਾ, ਤੇ ਪੰਜ ਸੌ ਰੁਪਏ ਦਾ ਫੋਨ ਆ ਜਾਂਦਾ ਇਹ ਸਿਰਫ ਹਨਾ, ਪੰਜ ਸੌ ਦਾ ਆ ਜਾਂਦਾ।
ਨਹੀਂ। ਨਹੀਂ,
ਨਹੀਂ ਓਦਾਂ ਮਤਲਬ ਕਿ ਆਪਾਂ ਲਈਏ ਤੇ ਵੈਸੇ ਤੇ ਪੰਦਰਾਂ ਸੌ ਦਾ ਹੀ।
ਜੇ ਤੇ ਸੈਕਿੰਡ ਹੈਂਡ ਲਓ ਤੇ ਫੇਰ ਇਹ ਤੇ ਚਾਰ ਸੌ ਪੰਜ ਸੌ ਤੱਕ ਵਧੀਆ ਮਿਲ ਜਾਂਦਾ, ਜੇ ਨਵਾਂ ਲਓ ਤੇ ਗਿਆਰਾਂ ਬਾਰਾਂ ਸੌ ਦਾ ਵਾ।
ਹੂੰ ਹੂੰ ਆਹ ਚ ਇੰਨੇ ਕੁ ਦਾ ਆ ਜਾਂਦਾ ਹੋਊਗਾ। ਤੇ ਵਿਚਾਰਿਆਂ ਦੀ ਜਦੋਂ ਇਹਨਾਂ ਦੀ ਕੀ ਕਹਿੰਦੇ ਤੇ ਜਦੋਂ ਇਹਨਾਂ ਦਾ ਟਾਈਮ ਸੀ ਨਾ ਕਿਸੇ ਟਾਈਮ, ਇਹ ਵੀ ਇਹਨਾਂ ਦਾ ਇੱਕ ਕੀ ਆਪਣਾ ਹੀ ਇੱਕ ਵੱਖਰਾ ਰੁਤਬਾ ਸੀ ਇਹਨਾਂ ਦਾ ਵੀ ਬੜਾ।
ਹਮ। ਹਮ। ਸਹੀ ਹੈ। ਪੱਚੀ ਪੱਚੀ ਛੱਬੀ ਛੱਬੀ ਸੌ ਤਾਂ ਮੰਮੀ ਦੀ ਘੱਟ ਨਹੀਂ ਆਉਂਦਾ ਹੁੰਦਾ।
ਹਾਂ, ਘੱਟ ਨਹੀਂ ਆਉਂਦੇ ਹੁੰਦੇ, ਤਿੰਨ ਹਜ਼ਾਰ ਤੋਂ ਤੇ ਵੀ ਸਟਾਰਟ ਹੁੰਦੇ ਹੁੰਦੇ ਸੀਗੇ।
ਹਾਂ ਹਾਂ। ਹਮ।
ਤੇ ਹੁਣ ਹਾਂ ਜਿਹੜਾ ਆਖੀ ਆ ਵੀ ਇਹਦੇ ਲਾਗੇ ਇਹਨੂੰ ਕੋਈ ਫੜ ਵੀ ਜਾਵੇ, ਨਿੱਕੇ ਜਿਹੇ ਨਿ- ਨਿੱਕੇ ਜਿਹੇ ਨਿਆਣੇ ਨੂੰ ਵੀ ਦੇਵਾਂਗੇ ਨਾ, ਉਹਨੇ ਇਹਨੂੰ ਛੱਡ ਕੇ ਆ ਵੱਡੇ ਫੋਨ ਵੱਲ ਭੱਜਣਾ ਵਾ।
ਮੈਂ ਫੜ ਕੇ ਰੱਖਦੀ ਨਾ।
ਅੱਜ ਕੱਲ੍ਹ ਆਹ ਟਾਈਮ ਆ ਚੁੱਕਾ ਵਾ।
ਸਹੀ ਗੱਲ ਆ। ਚਲਾ ਕੇ ਮਾਰਨਾ ਉਹਨੇ ਵੀ ਅਗਲੇ ਨੇ।
ਤੇ ਵੇਖੋ ਸਮੇਂ ਸਮੇਂ ਦੀ ਗੱਲ ਹੁੰਦੀ ਹੈ ਹਨਾ, ਸਮੇਂ ਦੀ ਕੀ ਕਹਿੰਦੇ ਹੁੰਦੇ
ਹਮ।
ਅੱਜ ਮੈਂ ਹੂੰ, ਕੱਲ ਨਹੀਂ।
ਕਿਸੇ ਦਾ ਇੱਕ ਸਮਾਂ, ਹਾਂ, ਅੱਜ ਕਿਸੇ ਦਾ ਸਮਾਂ ਹੈਗਾ, ਕੱਲ ਨੂੰ ਨਹੀਂ। ਅੱਜ ਕੇ ਕੋਈ ਕੀ ਕਹਿੰਦੇ ਦੇ ਕੋਈ ਅਹ ਚੜ੍ਹਾਈਆਂ ਜਾਂ ਤੇ ਕੱਲ ਨੂੰ ਉਤਰ ਜਾਂਦਾ, ਉਹ ਕੰਮ ਹੁੰਦਾ ਵਾ ਕਿ ਜਿਵੇਂ ਹਨਾ ਟਾਈਮ ਟਾਈਮ ਦੀ ਗੱਲ ਹੁੰਦੀ ਆ। ਤੇ ਉਹ ਹੁਣ ਵਿਚਾਰਿਆਂ ਦੀ ਕਦਰ ਬਿਲਕੁਲ ਨਹੀਂ ਹੈਗੀ, ਬਹੁਤ ਘੱਟ ਗਈ ਵਿਚਾਰਿਆਂ ਦੀ। ਤੇ ਆਪਾਂ ਬਣਾਈ ਹੁਣ ਮੈਗੀ।